ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹੇਗਾ ਚਿਨੌਨ ਦਾ ਸੂਟ, ਫੁੱਲ ਵਰਕ ਰਹੇਗਾ ਇਸ ਦੇ ਉੱਪਰ। ਬਹੁਤ ਹੀ ਸੋਹਣੇ ਕਲਰ ਇਹਨਾਂ ਵਿੱਚ ਤੁਹਾਨੂੰ ਮਿਲ ਜਾਣਗੇ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਇਹ ਲੈ ਸਕਦੇ ਹੋ, ਪਰ ਢਾਈ ਮੀਟਰ ਤੋਂ ਘੱਟ ਤੁਸੀਂ ਫੈਬਰਿਕ ਨਹੀਂ ਲੈ ਸਕਦੇ। ਬਹੁਤ ਹੀ ਸੋਹਣੇ ਸੂਟ ਨੇ ਇਹ, ਤੁਸੀਂ ਆਲ ਓਵਰ ਸੂਟ ਬਣਾ ਸਕਦੇ ਹੋ, ਮੈਚਿੰਗ ਵੀ ਬਣਾ ਸਕਦੇ ਹੋ। ਅਗਲੇ ਸੂਟ ਕਰੇਪ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪਰਲ ਵਰਕ ਕੀਤਾ ਗਿਆ। ਦੁਪੱਟਾ ਤੁਹਾਨੂੰ ਪਿਓਰ ਦਾ ਮਿਲੇਗਾ, ਉਸ ਦੇ ਉੱਪਰ ਵੀ ਪਰਲ ਵਰਕ ਕੀਤਾ ਗਿਆ। ਬਹੁਤ ਹੀ ਪਿਆਰੇ ਕਲਰ ਨੇ। ਇੱਕ ਆਪਾਂ ਤੁਹਾਨੂੰ ਇਹਨਾਂ ਵਿੱਚ ਸੂਟ ਖੋਲ ਕੇ ਦਿਖਾ ਦਿੱਤਾ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਇਸ ਦੇ ਉੱਪਰ ਵਰਕ ਰਹੇਗਾ। ਫੁੱਲ ਸ਼ਰਟ ਦੇ ਉੱਪਰ ਵਰਕ ਰਹੇਗਾ, ਬਾਟਮ ਪਲੇਨ ਰਹੇਗੀ ਕਰੇਪ ਦੀ। ਬਹੁਤ ਹੀ ਸੋਹਣੇ ਸੂਟ ਨੇ, ਤੁਸੀਂ ਕੋਈ ਵੀ ਸੂਟ ਆਪਣੇ ਲਈ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਮਿਲਣਗੇ, ਸ਼ਿਮਰ ਬਨਾਰਸੀ ਦਾ ਤੁਹਾਨੂੰ ਸੂਟ ਮਿਲੇਗਾ। ਨੈਕ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਰਹੇਗਾ, ਪਲੇਨ ਤੁਹਾਨੂੰ ਬਾਟਮ ਮਿਲੇਗੀ ਡੋਪੀਅਨ ਸਿਲਕ ਦੀ, ਬਨਾਰਸੀ ਦੁਪੱਟਾ ਰਹੇਗਾ ਸ਼ਿਮਰ ਦਾ। ਬਹੁਤ ਹੀ ਸੋਹਣੇ ਕਲਰ ਇਹਨਾਂ ਵਿੱਚ ਵੀ ਤੁਹਾਨੂੰ ਮਿਲ ਜਾਣਗੇ, ਡਾਰਕ ਕਲਰ ਤੁਹਾਨੂੰ ਮਿਲ ਜਾਣਗੇ, ਬਹੁਤ ਹੀ ਸੋਹਣੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਇਹ ਵੀ ਬਹੁਤ ਹੀ ਪਿਆਰੇ ਸੂਟ ਰਹਿਣਗੇ, ਘੱਟ ਪ੍ਰਾਈਸ ਵਾਲੇ ਰਹਿਣਗੇ। ਬਨਾਰਸੀ ਦਾ ਸੂਟ ਮਿਲੇਗਾ, ਪਲੇਨ ਤੁਹਾਨੂੰ ਬਾਟਮ ਮਿਲੇਗੀ, ਮਸਲੀਨ ਬਨਾਰਸੀ ਦਾ ਦੁਪੱਟਾ ਰਹੇਗਾ, ਮਸਲੀਨ ਦੀ ਬਾਟਮ ਰਹੇਗੀ, ਬਨਾਰਸੀ ਦਾ ਦੁਪੱਟਾ ਮਿਲੇਗਾ। ਬਹੁਤ ਹੀ ਸੋਹਣੇ ਕਲਰ ਨੇ। ਜਿਹੜਾ ਵੀ ਸੂਟ ਪਸੰਦ ਹੁੰਦਾ ਹੈ, ਉਸ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ ਆਲ ਇੰਡੀਆ, ਇਹਨਾਂ ਸਾਰੇ ਸੂਟਾਂ ਤੇ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੇਗੀ। ਇਹ ਲਿਮਟਿਡ ਸਟਾਕ ਹੁੰਦਾ, ਬਹੁਤ ਹੀ ਜਲਦੀ ਸੇਲ ਹੋ ਜਾਂਦੇ ਨੇ, ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ।